ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ J S D Punjab media ਦੇ ਨਾਲ। ਮੈਂ ਜਸਪ੍ਰੀਤ ਕੌਰ, ਕੈਮਰਾਮੈਨ ਓਪੀ ਬੰਟੂ ਦੇ ਨਾਲ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਸੈਡਾ ਸਿੰਘ ਵਾਲੇ, ਜਿੱਥੇ ਕਿ ਬਹੁਤ ਹੀ ਪਿਆਰੀ ਦੋ ਗਾਣਾ ਜੋੜੀ ਨਾਲ ਅੱਜ ਅਸੀਂ ਤੁਹਾਨੂੰ ਰੂਬਰੂ ਕਰਵਾਵਾਂਗੇ ਤੇ ਉਹਨਾਂ ਦੀ ਪਿਆਰੀ ਦੀ ਆਵਾਜ਼ ਵਿੱਚ ਅਸੀਂ ਤੁਹਾਨੂੰ ਗਾਣੇ ਵੀ ਸੁਣਾਵਾਂਗੇ। ਤੇ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਡਾ ਦੋਨਾਂ ਦਾ J S D Punjab media ਤੇ ਬਹੁਤ ਬਹੁਤ welcome ਹੈ ਜੀ।
ਅਸੀਂ ਵੀ ਧੰਨਵਾਦ ਕਰਦੇ ਹਾਂ ਤੁਹਾਡੇ, ਜਿਨ੍ਹਾਂ ਨੇ ਸਾਡੇ ਤੱਕ ਪਹੁੰਚ ਕੀਤੀ। Thank you.
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੇ ਮੈਮ, ਅਸੀਂ ਚਾਹਾਂਗੇ ਜਿਹੜੀ ਆਪਣੀ ਸ਼ੁਰੂਆਤ ਇੱਕ ਪਿਆਰੇ ਜਿਹੇ ਗਾਣੇ ਤੋਂ ਹੋਵੇ।
ਮੈਂ ਕੇਸੀ ਨਾ ਕੇ ਖੇਤ ਗਈ, ਹਾਏ, ਮੈਂ ਕੇਸੀ ਨਾ ਕੇ ਖੇਤ ਗਈ, ਉੱਥੇ ਜੇਠ ਛੜਾ ਹਲ ਵਾਹੁੰਦਾ ਸੀ। ਹਲ ਕਿਸੇ ਬਹਾਨੇ ਰੋਕ ਲਵੇ, ਜਦੋਂ ਮੇਰੇ ਕੋਲੇ ਆਉਂਦਾ ਸੀ। ਮੈਨੂੰ ਕਹਿੰਦਾ ਲਾਣੇਦਾਰ ਨੀਏ, ਕਹਿੰਦਾ ਲਾਣੇਦਾਰ ਨੀਏ, ਨੀ ਅੱਜ ਗਰਮੀਆਂ ਡੁੱਬ ਜਾਣੀ ਜਾਣੀ। ਮੈਨੂੰ ਮਿਰਚਾਂ ਤੋੜਦੀ ਨੂੰ ਜੇਠ ਨੇ ਕਈ ਵਾਰੀ ਪੁੱਛਿਆ ਪਾਣੀ। ਮੈਨੂੰ ਮਿਰਚਾਂ ਤੋੜਦੀ ਨੂੰ ਤੋੜਦੀ ਨੂੰ ਜੇਠ ਨੇ ਕਈ ਵਾਰੀ ਪੁੱਛਿਆ ਪਾਣੀ।
ਮੈਨੂੰ ਸੁਣ ਕੇ ਚੱਕਰ ਜਾ ਆ ਗਿਆ ਨੀ, ਇਹ ਘਟਨਾ ਵਾਪਰ ਗਈ ਕਿਵੇਂ? ਤੈਨੂੰ ਹਰੀਆਂ ਮਿਰਚਾਂ ਤੋੜਨ ਦੀ, ਹਰੀਆਂ ਮਿਰਚਾਂ ਤੋੜਨ ਦੀ ਦੱਸ ਐਨੀ ਕਾਹਲੀ ਪਈ ਕਿਵੇਂ? ਮੈਨੂੰ ਲੱਗਦਾ ਤੇਰੀ ਜੇਠ ਨਾਲ, ਮੈਨੂੰ ਲੱਗਦਾ ਤੇਰੀ ਜੇਠ ਨਾਲ ਹੋਣੀ ਗੱਲ ਪੁਰਾਣੀ। ਤੇਰਾ ਛੜਾ ਜੇਠ ਤਾਂ ਤਰ ਗਿਆ ਨੀ, ਕਾਹਦਾ ਪੀ ਲਿਆ ਜੇਠ ਤੋਂ ਪਾਣੀ। ਬੁੜਾ ਜੇਠ ਤਾਂ ਤਰ ਗਿਆ ਨੀ, ਕਾਹਦਾ ਪੀ ਲਿਆ ਜੇਠ ਤੋਂ ਪਾਣੀ।
ਵੇ ਭਰਮਾਂ ਦਿਆ ਪੱਟਿਆ, ਤੈਨੂੰ ਭਰਮ ਕਸੂਤਾ ਪੈ ਗਿਆ। ਕੀ ਕਹਿੰਦੀ ਜਦੋਂ ਭਰ ਕੇ ਡੋਲਣਾ ਆਣ ਸਰਾਣੇ ਬਹਿ ਗਿਆ। ਵੇ ਭਰਮਾਂ ਦਿਆ ਪੱਟਿਆ, ਤੈਨੂੰ ਭਰਮ ਕਸੂਤਾ ਪੈ ਗਿਆ। ਕੀ ਕਹਿੰਦੀ ਜਦੋਂ ਭਰ ਕੇ ਡੋਲਣਾ ਆਣ ਸਰਾਣੇ ਬਹਿ ਗਿਆ। ਮੈਨੂੰ ਕਹਿੰਦਾ ਘੁੰਡ ਕੱਢਣ ਦੀ, ਮੈਨੂੰ ਕਹਿੰਦਾ ਘੁੰਡ ਕੱਢਣ ਦੀ ਹੋ ਗਈ ਰੀਤ ਪੁਰਾਣੀ ਪੁਰਾਣੀ। ਨੂੰ ਮਿਰਚਾਂ ਤੋੜਦੀ ਨੂੰ ਜੇਠ ਨੇ ਕਈ ਵਾਰੀ ਪੁੱਛਿਆ ਪਾਣੀ। ਮੈਨੂੰ ਮਿਰਚਾਂ ਤੋੜਦੀ ਨੂੰ ਤੋੜਦੀ ਨੂੰ ਜੇਠ ਨੇ ਕਈ ਵਾਰੀ ਪੁੱਛਿਆ ਪਾਣੀ।
ਉਹ ਕੌੜੀਆਂ ਮਿਰਚਾਂ ਸ਼ਹਿਦ ਚ ਡੁੱਬੀਆਂ, ਛੜੇ ਜੇਠ ਪਾਣੇ ਨੀ। ਹਾਏ ਹੋ ਕੌੜੀਆਂ ਮਿਰਚਾਂ ਸਹਿਦ ਚ ਡੁੱਬੀਆਂ, ਛੜੇ ਜੇਠ ਦੇ ਪਾਣੇ ਨੀ। ਦੋ ਦਿਨਾਂ ਵਿੱਚ ਭੁੱਲ ਗਿਆ ਪੱਟੂ ਗਾਉਣੇ ਫਿਲਮੀ ਗਾਣੇ ਨੀ। ਦੋ ਦਿਨਾਂ ਵਿੱਚ ਭੁੱਲ ਗਿਆ ਪੱਟੂ ਗਾਉਣੇ ਫਿਲਮੀ ਗਾਣੇ ਨੀ। ਕਹਿੰਦਾ ਹੁੰਦਾ ਸੀ ਹਮ ਨਾ ਕਿਸੀ ਕੋ, ਕਹਿੰਦਾ ਹੁੰਦਾ ਸੀ ਹਮ ਨਾ ਕਿਸੀ ਕੋ ਦਿਲ ਕੀ ਬਾਤ ਬਤਾਣੀ, ਤੇਰਾ ਛੜਾ ਜੇਠ ਤਾਂ ਤਰ ਗਿਆ ਨੀ, ਕਾਹਦਾ ਪੀ ਲਿਆ ਜੇਠ ਤੋਂ ਪਾਣੀ। ਤੇਰਾ ਛੜਾ ਜੇਠ ਤਾਂ ਤਰ ਗਿਆ ਨੀ, ਕਾਹਦਾ ਪੀ ਲਿਆ ਜੇਠ ਤੋਂ ਪਾਣੀ।
ਸ਼ਾਮੇ ਬੈਠੇ ਰੁੱਖ ਨੀ ਕੱਸਦੇ, ਛੱਡ ਦੇ ਖਿਆਲ ਪੁਰਾਣੇ। ਉਹ ਕਾਲੇ ਢੱਗੇ ਵਾਂਗ ਕਮਾਉਂਦਾ, ਛੱਡ ਪਰਾਂ ਉਹ ਜਾਣੇ। ਸ਼ਾਮੇ ਬੈਠੇ ਰੁੱਖ ਨੀ ਕੱਸਦੇ, ਛੱਡ ਦੇ ਖਿਆਲ ਪੁਰਾਣੇ। ਉਹ ਕਾਲੇ ਢੱਗੇ ਵਾਂਗ ਕਮਾਉਂਦਾ, ਛੱਡ ਪਰਾਂ ਉਹ ਜਾਣੇ। ਅੱਧ ਵਡਾ ਕੇ ਲੈ ਜੂ ਘਰ ਚੋਂ, ਅੱਧ ਵਡਾ ਕੇ ਲੈ ਜੂ ਘਰ ਚੋਂ, ਲਿਆ ਕੇ ਅੰਨੀ ਕਾਣੀ ਕਾਣੀ। ਮੈਨੂੰ ਮਿਰਚਾਂ ਤੋੜਦੀ ਨੂੰ ਜੇਠ ਨੇ ਕਈ ਵਾਰੀ ਪੁੱਛਿਆ ਪਾਣੀ। ਮੈਨੂੰ ਮਿਰਚਾਂ ਤੋੜਦੀ ਨੂੰ ਜੇਠ ਨੇ ਕਈ ਵਾਰੀ ਪੁੱਛਿਆ ਪਾਣੀ।
ਮੈਂ ਸਾਂਝੇ ਕੰਮ 'ਚ ਰੁੱਝ ਗਿਆ, ਤੂੰ ਪੁੱਠੇ ਰਾਹੇ ਪੈ ਗਈ ਨੀ। ਮੈਂ ਸਾਂਝੇ ਕੰਮ 'ਚ ਰੁੱਝ ਗਿਆ, ਤੂੰ ਪੁੱਠੇ ਰਾਹੇ ਪੈ ਗਈ ਨੀ। ਲੰਗਿਆਣੀਏ ਸ਼ਿੰਦੇ ਦੇ ਸਰਪੰਚੀ ਜੋੜੀ ਬਹਿ ਗਈ ਨੀ। ਲੰਗਿਆਣੀਏ ਅਨਪੜ੍ਹ ਦੇ, ਲੰਗਿਆਣੀਏ ਅਨਪੜ੍ਹ ਦੇ ਸਰਪੰਚੀ ਜੋੜੀ ਬਹਿ ਗਈ ਨੀ। ਲੋਕਾਂ ਦੇ ਤੰਦ ਰਹੇ ਸਲਜਾਉਂਦੇ, ਲੋਕਾਂ ਦੇ ਤੰਦ ਰਹੇ ਸਲਜਾਉਂਦੇ, ਸਾਡੇ ਘਰ ਦੀ ਉਲਝ ਗਈ ਤਾਣੀ, ਹਾਏ ਤਾਣੀ। ਤੇਰਾ ਛੜਾ ਜੇਠ ਤਾਂ ਤਰ ਗਿਆ ਨੀ, ਕਾਹਦਾ ਪੀ ਲਿਆ ਜੇਠ ਤੋਂ ਪਾਣੀ।
ਮਿਰਚਾਂ ਤੋੜਦੀ ਨੂੰ ਜੇਠ ਨੇ ਕਈ ਵਾਰੀ ਪੁੱਛਿਆ ਪਾਣੀ।
ਤੇਰਾ ਛੜਾ ਜੇਠ ਤਾਂ ਤਰ ਗਿਆ ਨੀ, ਕਾਹਦਾ ਪੀ ਲਿਆ ਜੇਠ ਤੋਂ ਪਾਣੀ।
ਮੈਨੂੰ ਮਿਰਚਾਂ ਤੋੜਦੀ ਨੂੰ ਜੇਠ ਨੇ ਕਈ ਵਾਰੀ ਪੁੱਛਿਆ ਪਾਣੀ।
ਲੱਗਣਾ ਜੇਠ ਤਾਂ ਤਰ ਗਿਆ ਨੀ ਕਾਹਦਾ ਪੀ ਲਿਆ ਜੇਠ ਤੋਂ ਪਾਣੀ।
ਸਰ, ਬਹੁਤ ਹੀ ਪਿਆਰੀ ਆਵਾਜ਼, ਮਤਲਬ ਬਹੁਤ ਜ਼ਿਆਦਾ ਆਨੰਦ ਆ ਰਿਹਾ ਸੀ। ਬਾਕੀ ਸਭ ਗੱਲਾਂ ਠੀਕ ਹੈ ਸਰ, ਪਰ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੀ, ਆ ਜਿਹੜਾ ਜੇਠ ਵਾਲਾ ਔਰ ਮਿਰਚਾਂ ਵਾਲਾ ਕੀ ਰੌਲਾ ਸੀ?
ਇਹ ਰੌਲਾ ਤਾਂ ਕੋਈ ਨਹੀਂ ਜੀ, ਮੇਰੇ ਸਤਿਕਾਰਯੋਗ ਵੀਰ ਛਿੰਦਾ ਅਨਪੜ੍ਹ ਮੇਰੇ ਗੁਰਭਾਈ ਨੇ, ਮੇਰੇ ਉਸਤਾਦ ਜੀ ਮੁਹੰਮਦ ਜੀਰਪਾਲ ਲੰਗਿਆਣੇ ਤੋਂ, ਉਹਨਾਂ ਦਾ ਲਿਖਿਆ ਹੋਇਆ ਗੀਤ ਹੈ।
ਅੱਛਾ ਜੀ। ਅੱਛਾ ਜੀ।
ਬਹੁਤ ਜਾਣੀ ਕਿ ਪੁਰਾਣਾ ਗੀਤ ਸੀ, ਸ਼ੁਰੂ ਤੋਂ ਮੇਰੇ ਪਹਿਲਾਂ ਉਸਤਾਦ ਜੀ ਗਾਉਂਦੇ ਸੀ, ਬਾਅਦ 'ਚ ਅਸੀਂ ਗਾਉਣ ਲੱਗ ਗਏ ਜੀ।
ਅੱਛਾ ਜੀ। ਅੱਛਾ ਜੀ। ਤੇ ਸਰ, ਮੈਂ ਜਾਣਨਾ ਚਾਹਾਂਗੀ ਜਿਹੜੀ ਤੁਸੀਂ ਗਾਇਕੀ ਲਾਈਨ ਦੀ ਸ਼ੁਰੂਆਤ ਕਦੋਂ ਕੀਤੀ ਤੇ ਤੁਹਾਡੇ ਉਸਤਾਦ ਜੀ ਦਾ ਤੁਸੀਂ ਨਾਮ ਤਾਂ ਦੱਸ ਹੀ ਚੁੱਕੇ ਹੋ, ਤੇ ਤੁਹਾਨੂੰ ਕਿਹਨਾਂ ਨੇ ਜ਼ਿਆਦਾ ਸਪੋਰਟ ਕੀਤਾ?
ਸਪੋਰਟ ਮੈਨੂੰ ਕੀਤਾ ਜੀ ਨਜ਼ੀਰ ਮੁਹੰਮਦ ਮੱਲਕੇ ਤੋਂ।
ਅੱਛਾ ਜੀ।
ਹਾਂਜੀ, ਮੈਂ ਪਹਿਲਾਂ ਉੱਥੇ ਰਹਿੰਦਾ ਸੀ, ਬਾਅਦ 'ਚ ਇੱਥੇ ਆਇਆ ਜੀ। ਉੱਥੇ ਨਾਨਕੇ ਪਿੰਡ ਪੜ੍ਹਿਆ ਵੀ ਉੱਥੇ ਹੀ ਆ ਮੈਂ, ਇੱਥੇ ਬਾਅਦ 'ਚ ਆਇਆ।
ਅੱਛਾ ਜੀ।
ਗੁਰਜੰਟ ਤੱਖੀ ਮੱਲ ਕੇ, ਉਹਨਾਂ ਵੱਲੋਂ ਬਹੁਤ ਸਹਿਯੋਗ ਹੈ ਜੀ।
ਅੱਛਾ।
ਉਹਨਾਂ ਦਾ Song ਵੀ ਕੀਤਾ ਸੀ ਇੱਕ, ਬਾਕੀ ਹੋਰ ਵੀ ਕਰ ਰਹੇ ਉਹਨਾਂ ਦੇ ਸੀ।
ਤੇ ਮੈਮ, ਹੁਣ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗੀ, ਮਤਲਬ ਇਹ ਤੁਹਾਨੂੰ ਸ਼ੌਂਕ ਕਿੱਦਾਂ ਪਿਆ ਤੇ ਤੁਸੀਂ ਇਸ ਲਾਈਨ 'ਚ ਕਿਵੇਂ ਆਏ?
ਬਚਪਨ ਤੋਂ ਸ਼ੌਕ ਹੈ ਜੀ।
ਅੱਛਾ ਜੀ। ਤੇ ਮੈਮ, ਤੁਸੀਂ ਵੀ ਕਿਸੇ ਕੋਲੋਂ ਗਾਉਣਾ ਸਿੱਖਿਆ ਜੀ ਜਾਂ ਫਿਰ ਮੈਰਿਡ ਲਾਈਫ ਤੋਂ ਬਾਅਦ ਗਾਉਣਾ ਸ਼ੁਰੂ ਕੀਤਾ?
ਨਹੀਂ ਜੀ, ਮੈਂ ਬਚਪਨ ਤੋਂ ਹੀ ਸਿੱਖਿਆ ਹੋਇਆ।
ਅੱਛਾ ਜੀ। ਤੇ ਤੁਹਾਡੇ ਉਸਤਾਦ ਕੌਣ ਸੀ?
ਹਾਂਜੀ। ਮੇਰੇ ਉਸਤਾਦ ਸੀਗੇ ਜੀ ਬਲਕਾਰ ਖਾਨ ਖੀਵਾ।
ਅੱਛਾ ਜੀ। ਤੇ ਮਤਲਬ ਮ- ਤੁਸੀਂ ਗਾਉਣਾ ਪਹਿਲਾਂ ਤੋਂ ਹੀ ਗਾ ਰਹੇ ਸੀ ਤੇ ਸਰ ਤੁਸੀਂ ਵੀ ਇਸ ਲਾਈਨ 'ਚ ਸੀਗੇ ਕਾਫੀ ਸਮੇਂ ਤੋਂ, ਤੇ ਤੇ ਤੁਹਾਡਾ ਕਿਵੇਂ ਸੁਮੇਲ ਬਣਿਆ?
ਹਾਂਜੀ।
ਮੈਰਿਜ ਤੋਂ ਪਹਿਲਾਂ ਹੀ ਅਸੀਂ ਵੀ ਗਾਉਂਦੇ ਹਾਂ ਜੀ ਇਕੱਠੇ।
ਅੱਛਾ ਜੀ।
ਹੈ ਵੈਸੇ ਅਰੇਂਜ ਮੈਰਿਜ ਹੀ ਹੈ ਸਾਡੀ।
ਅੱਛਾ ਜੀ।
ਹਾਂ, ਪਹਿਲਾਂ ਅਰੇਂਜ ਮੈਰਿਜ ਜਾਣੀ ਕਿ ਸਾਡਾ ਰਿਸ਼ਤਾ ਹੋ ਕੇ ਬਾਅਦ 'ਚ ਅਸੀਂ ਜਾਣੀ ਕਿ ਗਾਉਂਦੇ ਰਹੇ, ਸਾਲ ਡੇਢ ਸਾਲ ਅਸੀਂ ਗਾਇਆ, ਉਸ ਤੋਂ ਬਾਅਦ 'ਚ ਮੈਰਿਜ ਹੋਈ ਹੈ ਸਾਡੀ।
ਅੱਛਾ ਜੀ।
ਹਾਂਜੀ।
ਮਤਲਬ ਫਿਰ ਤੁਹਾਡੇ ਮਤਲਬ ਫੈਮਿਲੀ ਨੂੰ ਕੋਈ ਪ੍ਰੋਬਲਮ ਨਹੀਂ ਸੀਗੀ ਕਿ ਤੁਹਾਡੀ ਵਾਈਫ?
ਨਹੀਂ, ਕੋਈ ਪ੍ਰੋਬਲਮ ਨਹੀਂ। ਹਾਂਜੀ।
ਅੱਛਾ ਜੀ। ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਮਤਲਬ ਤੁਹਾਨੂੰ ਆਪਣੇ ਪੇਰੈਂਟਸ ਵੱਲੋਂ ਵੀ ਇੰਨਾ ਵਧੀਆ ਸਪੋਰਟ ਮਿਲਿਆ, ਫਿਰ ਅੱਗੋਂ ਤੁਹਾਡੇ ਸਹੁਰਾ ਪਰਿਵਾਰ ਵੱਲੋਂ ਵੀ ਬਹੁਤ ਵਧੀਆ ਸਪੋਰਟ ਮਿਲਿਆ?
ਹਾਂਜੀ, ਸਾਨੂੰ ਪੇਰੈਂਟਸ ਵੱਲੋਂ ਵੀ, ਸਹੁਰਾ ਪਰਿਵਾਰ ਵੱਲੋਂ ਬਹੁਤ ਸਪੋਰਟ ਮਿਲਿਆ। ਬਸ ਅਸੀਂ ਘਰ ਦੇ ਗਰੀਬੀ ਕਾਰਨ ਰਹਿ ਗਏ।
ਅੱਛਾ ਜੀ।
ਹਾਂਜੀ।
ਤੇ ਮੈਂ ਸਰ ਤੁਹਾਡੇ ਤੋਂ ਇਹ ਜਾਣਨਾ ਚਾਹੂੰਗੀ ਕਿ ਮਤਲਬ ਗਾਉਣਾ ਤਾਂ ਤੁਸੀਂ ਤੁਹਾਡਾ ਦੂਸਰਾ ਕੰਮ ਹੈ, ਪਰ ਤੁਸੀਂ ਆਲਰੇਡੀ ਕੀ ਕੰਮ ਕਰਦੇ ਹੋ?
ਮੈਂ ਜੀ ਸਟਾਲਾਂ ਦਾ ਕੰਮ ਕਰਦਾ, ਸਟਾਲਾਂ ਦਾ ਮਸ਼ੀਨ ਆ ਪੋਪਕੋਰਨ ਵਾਲੀ ਮੇਰੇ ਕੋਲੇ, ਉਹ ਜੇ ਸਟਾਲਾਂ ਦਾ ਕੰਮ ਉੱਧਰ ਕਰ ਲਈਦਾ, ਨਹੀਂ ਫਿਰ ਗੇੜਾ ਲਾ ਲਈਦਾ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਇਹ ਗੱਲਾਂ ਤਾਂ ਸਭ ਆਪਾਂ ਕਰਦੇ ਹੀ ਰਵਾਂਗੇ। ਹੁਣ ਤੁਹਾਡੀ ਪਿਆਰੀ ਜਿਹੀ ਆਵਾਜ਼ ਵਿੱਚ ਮੈਂ ਚਾਹਾਂਗੀ ਇੱਕ ਗਾਣਾ ਹੋਰ ਪਲੀਜ਼।
ਉਹ ਗੋਰਾ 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 ਰੰਗ ਅੱਖ ਮੂਨ ਵਰਗੀ, ਸਰੂ ਜਿਹਾ ਕੱਦ ਚਾਲ ਮੋਰਾਂ ਵਰਗੀ, ਬਈ ਗੋਰਾ ਗੋਰਾ।
ਹਾਏ ਗੋਰਾ ਗੋਰਾ ਰੰਗ ਅੱਖ ਮੂਨ ਵਰਗੀ, ਸਰੂ ਜਿਹਾ ਕੱਦ ਚਾਲ ਮੋਰਾਂ ਵਰਗੀ। ਨੀ ਕਰਾਂਗੀ ਸਿਫਤ, ਕਰਾਂਗੀ ਸਿਫਤ ਤੇਰੇ ਅੰਗ ਅੰਗ ਦੀ, ਮੈਂ ਕਰਾਂਗੀ ਸਿਫਤ ਤੇਰੇ ਅੰਗ ਅੰਗ ਦੀ। ਅੱਥਰੀ ਜਵਾਨੀ ਛੇੜ ਛੇੜ ਲੰਘਦੀ, ਅੱਥਰੀ ਜਵਾਨੀ ਛੇੜ ਛੇੜ ਲੰਘਦੀ।
ਤੂੰ ਵੀ ਕਿਹੜਾ ਕਿਸੇ ਨਾਲੋਂ ਘੱਟ ਚੋਬਰਾ, ਦਿਲ 'ਚ ਜਿਹੜਾ ਕਿ ਲਿਆ ਰੱਖ ਚੋਬਰਾ। ਤੂੰ ਵੀ ਕਿਹੜਾ ਕਿਸੇ ਨਾਲੋਂ ਘੱਟ ਚੋਬਰਾ, ਦਿਲ 'ਚ ਜੜਾ ਕੇ ਲਿਆ ਰੱਖ ਚੋਬਰਾ। ਵੇਖਿਆ ਜਿਹਦੇ ਦਾ ਗਈਆਂ ਨੀਂਦਾਂ ਉੱਡ ਵੇ, ਦੇਖਿਆ ਜਿਹਦੇ ਦਾ ਗਈਆਂ ਨੀਂਦਾਂ ਉੱਡ ਵੇ। ਸੋਝਦਾ ਨਾ ਤੇਰੇ ਬਿਨਾਂ ਹੋਰ ਕੁਝ ਵੇ, ਸੋਝਦਾ ਨਾ ਤੇਰੇ ਬਿਨਾਂ ਹੋਰ ਕੁਝ ਵੇ, ਸੋਝਦਾ ਨਾ ਤੇਰੇ ਬਿਨਾਂ ਹੋਰ ਕੁਝ ਵੇ।
ਉੜਦੀ ਹਵਾ ਦੇ ਲੱਗੇ ਬੁੱਲੇ ਵਰਗੀ, ਨੀ ਠੰਡੀ ਠਾਰ ਛੜਿਆਂ ਦੇ ਚੁੱਲ੍ਹੇ ਵਰਗੀ। ਉੜਦੀ ਹਵਾ ਦੇ ਲੱਗੇ ਬੁੱਲੇ ਵਰਗੀ, ਨੀ ਠੰਡੀ ਠਾਰ ਛੜਿਆਂ ਦੇ ਚੁੱਲ੍ਹੇ ਵਰਗੀ। ਉਹ ਨਸ਼ਿਆਂ ਦੇ ਵਿੱਚੋਂ ਲੱਗੇ ਲੋਰ ਭੰਗ ਦੀ, ਨੀ ਨਸ਼ਿਆਂ ਦੇ ਵਿੱਚੋਂ ਲੱਗੇ ਲੋਰ ਭੰਗ ਦੀ। ਤੇਰੀ ਜਵਾਨੀ ਅੱਥਰੀ ਜਵਾਨੀ ਛੇੜ ਛੇੜ ਲੰਘਦੀ, ਅੱਥਰੀ ਜਵਾਨੀ ਛੇੜ ਛੇੜ ਲੰਘਦੀ।
ਜਿਸਮ ਚ ਜਾਨ ਮੇਰੇ ਕੱਢ ਲੈ ਗਿਆ, ਪਾਰੇ ਵਾਂਗੂ ਮੁੰਡਿਆਂ ਜੋੜਾਂ 'ਚ ਵਹਿ ਗਿਆ। ਜਿਸਮ ਚ ਜਾਨ ਮੇਰੇ ਕੱਢ ਲੈ ਗਿਆ, ਪਾਰੇ ਵਾਂਗੂ ਮੁੰਡਿਆਂ ਜੋੜਾਂ 'ਚ ਵਹਿ ਗਿਆ। ਤੇਰੀ ਹੋ ਕੇ ਰਹਾ ਮੈਂ ਤਾਂ ਜਿਉਣ ਜੋਗਿਆ, ਤੇਰੀ ਹੋ ਕੇ ਰਹਾ ਮੈਂ ਤਾਂ ਜੁਗੋ ਜੁਗ ਵੇ। ਸੋਝਦਾ ਨਾ ਤੇਰੇ ਬਿਨਾਂ ਹੋਰ ਕੁਝ ਵੇ, ਸੋਝਦਾ ਨਾ ਤੇਰੇ ਬਿਨਾਂ ਹੋਰ ਕੁਝ ਵੇ, ਸੋਝਦਾ ਨਾ ਤੇਰੇ ਬਿਨਾਂ ਹੋਰ ਕੁਝ ਵੇ।
ਨੀ ਤੂੰ ਇੱਕ ਪਲ ਇੱਕ ਪਲ ਦਿਲੋਂ ਨਾ ਭਲਾਈ ਜਾਮਦੀ, ਤੇਰੇ ਹੱਥ ਡੋਰ ਹੁਣ ਮੇਰੀ ਜਾਨ ਦੀ। ਹਾਏ ਇੱਕ ਪਲ ਦਿਲੋਂ ਨਾ ਭਲਾਈ ਜਾਮਦੀ, ਤੇਰੇ ਹੱਥ ਡੋਰ ਹੁਣ ਮੇਰੀ ਜਾਨ ਦੀ। ਇਸੇ ਤਰ੍ਹਾਂ ਰਹੇ ਸਦਾ ਮਹਿਕਾਂ ਵੰਡਦੀ, ਨੀ ਇਸੇ ਤਰ੍ਹਾਂ ਰਹੇ ਸਦਾ ਮਹਿਕਾਂ ਵੰਡਦੀ। ਅੱਥਰੀ ਜਵਾਨੀ ਛੇੜ ਛੇੜ ਲੰਘਦੀ, ਅੱਥਰੀ ਜਵਾਨੀ ਛੇੜ ਛੇੜ ਲੰਘਦੀ।
ਸਾਹਾਂ ਤੋਂ ਪਿਆਰੇ ਤੇਰੇ ਲੱਗਦੇ ਨੇ ਬੋਲ ਵੇ, ਰਾਜ ਕਲਿਆਣ ਸਦਾ ਰਹਿਣਾ ਤੇਰੇ ਕੋਲ ਵੇ। ਸਾਹਾਂ ਤੋਂ ਪਿਆਰੇ ਤੇਰੇ ਲੱਗਦੇ ਨੇ ਬੋਲ ਵੇ, ਚਾਹੁੰਦੀ ਆਂ ਮੈਂ ਰਾਜ ਸਦਾ ਰਹਾਂ ਤੇਰੇ ਕੋਲ ਵੇ। ਮੈਂ ਤਾਂ ਗਈ ਸਦਾ ਲਈ ਤੇਰੇ ਵਿੱਚ ਰੁੱਝ ਵੇ, ਮੈਂ ਤਾਂ ਗਈ, ਮੈਂ ਤਾਂ ਗਈ ਸਦਾ ਲਈ ਤੇਰੇ ਵਿੱਚ ਰੁੱਝ ਵੇ, ਸੁਝਦਾ ਨਾ ਤੇਰੇ ਬਿਨਾਂ ਹੋਰ ਕੁਝ ਵੇ,
ਜਵਾਨੀ ਛੇੜ ਛੇੜ ਲੰਘਦੀ,
ਸੁਝਦਾ ਨਾ ਤੇਰੇ ਬਿਨਾਂ ਹੋਰ ਕੁਝ ਵੇ।
ਥੀਰੀ ਜਵਾਨੀ ਛੇੜ ਛੇੜ ਲੰਘਦੀ।
ਤੇ ਮੈਮ, ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗੀ ਕਿ ਤੁਸੀਂ ਹਾਰਮੋਨੀਅਮ ਬਹੁਤ ਵਧੀਆ ਪਲੇ ਕਰਦੇ ਹੋ ਤੇ ਸਰ ਨਾਲ ਢੋਲਕੀ ਵਜਾ ਰਹੇ ਸੀ, ਹਨਾ? ਤੇ ਜਿਵੇਂ ਆਲਰੇਡੀ ਅਸੀਂ ਦੂਸਰੇ ਸਿੰਗਰਾਂ ਦਾ ਮਤਲਬ ਇੰਟਰਵਿਊ ਲੈਂਦੇ ਹਾਂ ਤਾਂ ਉਹਨਾਂ ਦੇ ਨਾਲ ਇੱਕ ਸਪੈਸ਼ਲ ਇੱਕ ਪਰਸਨ ਬੈਠਾ ਹੁੰਦਾ ਜਿਹੜਾ ਹਾਰਮੋਨੀਅਮ ਪਲੇ ਕਰ ਰਿਹਾ ਹੁੰਦਾ, ਪਰ ਤੁਸੀਂ ਖੁਦ ਕਰ ਰਹੇ ਹੋ।
ਹਾਂਜੀ, ਇਹਦੇ ਵਿੱਚ ਵੀ ਰਾਜ ਆ ਜੀ। ਇਹਦੇ ਵਿੱਚ ਵੱਧ ਤੋਂ ਵੱਧ ਸਾਨੂੰ ਪੈਸੇ ਦੀ ਜ਼ਰੂਰਤ ਆ ਗਈ, ਕਿਉਂਕਿ ਕਿਸੇ ਵੀ ਮਾਸਟਰ ਬੰਦੇ ਨੂੰ ਸੱਦੀਏ ਤਾਂ ਉਹ ਪਹਿਲਾਂ ਸਭ ਤੋਂ ਪੈਸੇ ਰੱਖਦੇ ਨੇ ਜੀ। ਸਾਡੇ ਕੋਲ ਇੰਨੀ ਗੁੰਜਾਇਸ਼ ਹੈ ਨਹੀਂ ਜੀ ਪੈਸਾ ਦੇਣ ਦੀ। ਇਸੇ ਕਾਰਨ ਅਸੀਂ ਆਪਦਾ ਵੀ ਦੋਨੇ ਜੀ ਟਾਈਮ ਪਾਸ ਕਰ ਲੈਂਦੇ ਨੇ।
ਤੇ ਸਰ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੀ ਕਿ ਤੁਹਾਡੀ ਇੰਨੀ ਵਧੀਆ ਆਵਾਜ਼ ਹੈ, ਮਤਲਬ ਸਟੇਜ ਤੁਹਾਨੂੰ ਇੱਕ ਕੋਈ ਵਧੀਆ ਸਟੇਜ ਕਿਉਂ ਨਹੀਂ ਮਿਲ ਸਕਿਆ ਅੱਜ ਤੱਕ?
ਇਹ ਨਹੀਂ ਮੈਨੂੰ ਸਮਝ ਨਹੀਂ ਆ ਰਿਹਾ ਕੀ ਕਾਰਨ ਬਣਿਆ ਸਾਡਾ, ਜਾਣੀ ਕਿ ਮੇਨ ਗੱਲ ਤਾਂ ਸਾਡੀ ਜਾਣੀ ਕਿ ਜੇ ਗਰੀਬੀ 'ਤੇ ਹੀ ਆ ਗਈ।
ਅੱਛਾ ਜੀ।
ਹਾਂ, ਹੋਰ ਬਸ ਕਿਸੇ ਨੇ ਸਪੋਰਟ ਨਹੀਂ ਕੀਤਾ ਵੀ ਕਿਸੇ ਦਾ ਹੱਥ ਹੁੰਦਾ ਵੀ ਤੁਹਾਨੂੰ ਅੱਗੇ ਲੈ ਕੇ ਜਾਂਦੇ ਹਾਂ, ਕਿਸੇ ਦਾ ਸਹਿਯੋਗ ਸਹਿਯੋਗ ਹੀ ਨਹੀਂ ਮਿਲਿਆ ਜੀ।
ਤੇ ਸਰ, ਤੁਸੀਂ ਗਾਣੇ ਲਿਖਦੇ ਵੀ ਹੋ?
ਹਾਂਜੀ, ਲਿਖਦੇ ਵੀ ਹਾਂ ਜੀ।
ਤੇ ਸਰ, ਤੁਸੀਂ ਕਿਹੜੇ ਕਿਹੜੇ ਗਾਣੇ ਲਿਖੇ ਆ, ਜਾਂ ਤੁਸੀਂ ਸਿੰਗਰਸ ਨੂੰ ਵੀ ਲਿਖ ਕੇ ਦਿੰਦੇ ਹੋ ਜਾਂ ਖੁਦ ਆਪਣੇ ਲਈ ਹੀ ਲਿਖਦੇ ਹੋ?
ਨਹੀਂ, ਮੈਂ ਕਿਸੇ ਨੂੰ ਦਿੱ- ਦਿੱਤਾ ਨਹੀਂ ਕੀਤੀ ਅੱਜ ਤੱਕ। ਹਾਂਜੀ, ਇੱਦਾਂ ਇੱਕ ਦੋ ਭੇਟ ਜਾਣੀ ਕਿ ਮੇਰੇ ਧਾਰਮਿਕ ਸੌਂਗ ਹੋਏ, ਉਹ ਅਮਰਜੀਤ ਸੀ, ਉਹਨਾਂ ਨੇ ਕੀਤਾ ਸੀ ਇੱਕ। ਹਾਂਜੀ।
ਤੇ ਸਰ, ਹੋਰ ਤੁਸੀਂ ਅੱਜ ਤੱਕ ਕਿੰਨੇ ਗਾਣੇ ਰਿਕਾਰਡ ਕਰ ਚੁੱਕੇ ਹੋ ਤੇ ਤੇਰੇ ਹੋਰ ਕਿਹੜੇ ਕਿੱ- ਗਾਣੇ ਆ ਰਹੇ ਨੇ ਤੇ ਕਿੱਦਾਂ ਦੇ ਗਾਣੇ ਆ ਰਹੇ ਨੇ?
ਮੇਰੀ ਜੀ ਪਚਾਨਵੇਂ ਦੇ ਵਿੱਚ ਟੇਪ, ਪਹਿਲਾਂ ਮੈਂ ਓਨਲੀ ਇਨਕਲਾਬੀ ਗਾਉਂਦਾ ਸੀ ਇਕੱਲਾ।
ਅੱਛਾ ਜੀ।
ਉਹਨੇ ਇਨਕਲਾਬੀ ਟੇਪ ਆਈ ਸੀ ਮੇਰੀ, ਜਿੰਨਾ ਚਿਰ ਜਾਬਰ ਮੁੱਕਦੇ ਨਹੀਂ, ਪਚਾਨ ਪਚਾਨਵੇਂ ਦੇ ਵਿੱਚ ਆਈ ਸੀ ਜੀ ਉਹ। ਉਸ ਤੋਂ ਬਾਅਦ ਇਹ ਸੌਂਗ ਕੀਤਾ ਸੀ ਤੱਖੀ ਸਾਹਿਬ ਦਾ।
ਅੱਛਾ ਜੀ।
ਹਾਂਜੀ, ਉਹਨਾਂ ਦੇ ਹੋਰ ਵੀ ਸੌਂਗ ਕਰ ਰਹੇ ਸੀ।
ਅੱਛਾ ਜੀ। ਹਾਂਜੀ ਸਰ, ਜਿਹੜਾ ਤੁਹਾਡਾ ਪਿੱਛੇ ਜੇ ਗਾਣਾ ਆਇਆ ਸੀਗਾ?
ਹਾਂਜੀ, ਪਿੰਡ ਵਾਸਰ ਸ਼ਹਿਰ ਗੀਤ ਆਇਆ ਸੀ, ਸਤਿਕਾਰਯੋਗ ਬਾਈ ਗੁਰਜੰਟ ਤੱਖੀ ਜੀ, ਉਹਨਾਂ ਦਾ ਗੀਤ ਹੈ, ਉਹਨਾਂ ਨੇ ਸਹਿਯੋਗ ਕੀਤਾ।
ਤੇ ਸਰ, ਮੈਂ ਚਾਹਾਂਗੀ ਤੁਸੀਂ ਉਹ ਵੀ ਸਾਡੀ ਆਡੀਅੰਸ ਨਾਲ ਸ਼ੇਅਰ ਕਰੋ।
ਠੀਕ ਹੈ ਜੀ। ਸਥਾਈ ਅੰਤਰ ਕਰ ਜੋ ਪਾਣੀ ਆ ਲੋ ਲੋਕਾਂ ਨਾਲੋਂ ਪਹਿਰਾਵਾ ਵੱਖਰਾ, ਡੁੱਲ ਡੁੱਲ ਪੈਂਦਾ ਨੀ ਹੁਸਨ ਅਥਰਾ। ਆਮ ਲੋਕਾਂ ਨਾਲੋਂ ਪਹਿਰਾਵਾ ਵੱਖਰਾ, ਡੁੱਲ ਡੁੱਲ ਪੈਂਦਾ ਨੀ ਹੁਸਨ ਅਥਰਾ। ਝੱਲਿਆ ਨਾ ਜਾਵੇ ਤੇਰੇ ਕੋਲੋਂ ਨਖਰਾ, ਤਾਈਓ ਤਾਂ ਤੂੰ ਚੋਬਰਾਂ ਦੇ ਦਿਲ ਠੱਗਦੀ। ਨਵੀਂ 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 ਆਈ ਲੱਗਦੀ, ਤੂੰ ਸਾਡੇ ਪਿੰਡ ਨਵੀਂ ਨਵੀਂ ਆਈ ਲੱਗਦੀ। ਨਵੀਂ ਨਵੀਂ ਆਈ ਲੱਗਦੀ, ਤੂੰ ਸਾਡੇ ਪਿੰਡ ਨਵੀਂ ਨਵੀਂ ਆਈ ਲੱਗਦੀ।
ਘੁੰਮ ਕੇ ਜਵਾਨੀ ਮੈਨੂੰ ਚੜੀ ਕਹਿਰ ਦੀ, ਕੁੜੀਆਂ ਮੈਂ ਸੋਹਣਿਆ ਵੇ ਦਿੱਲੀ ਸ਼ਹਿਰ ਦੀ। ਘੁੰਮ ਕੇ ਜਵਾਨੀ ਮੈਨੂੰ ਚੜੀ ਕਹਿਰ ਦੀ, ਕੁੜੀਆਂ ਮੈਂ ਸੋਹਣਿਆ ਵੇ ਦਿੱਲੀ ਸ਼ਹਿਰ ਦੀ। ਜਿੱਥੇ ਆਉਂਦੀ ਹਵਾ ਚੋਂ ਸਮਿਲ ਯਾਰ ਦੀ, ਸ਼ਹਿਰਾਂ ਵਿੱਚ ਕੋਈ ਨਾ ਕਿਸੇ ਦਾ ਦਰਦੀ। ਪਿੰਡਾਂ ਨੂੰ ਪਿੰਡਾਂ ਨੂੰ ਪਸੰਦ ਕਰਦੀ ਮੈਂ ਸ਼ਹਿਰਾਂ ਨਾਲੋਂ ਪਿੰਡਾਂ ਨੂੰ ਪਸੰਦ ਕਰਦੀ। ਪਿੰਡਾਂ ਨੂੰ ਪਸੰਦ ਕਰਦੀ ਮੈਂ ਸ਼ਹਿਰਾਂ ਨਾਲੋਂ ਪਿੰਡਾਂ ਨੂੰ ਪਸੰਦ ਕਰਦੀ।
ਕਿਰਦੇ ਨੇ ਫੁੱਲ ਜਦੋਂ ਮੂੰਹੋਂ ਬੋਲਦੀ, ਪੌਣਾਂ ਵਿੱਚ ਜਾਨੀ ਏ ਸਗੰਧੇ ਕੋਲੇ ਦੀ। ਕਿਰਦੇ ਨੇ ਫੁੱਲ ਜਦੋਂ ਮੂੰਹੋਂ ਬੋਲਦੀ, ਪੌਣਾਂ ਵਿੱਚ ਜਾਨੀ ਏ ਸਗੰਧੇ ਕੋਲੇ ਦੀ। ਜਿਹੜਾ ਕੋਈ ਲੰਘ ਜਾਵੇ ਤੇਰੇ ਕੋਲ ਦੀ, ਆਖਦਾ ਉਹ ਮੇਰੇ ਨਾਲ ਬੜੀ ਫੱਬਦੀ। ਨਵੀਂ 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 ਆਈ ਲੱਗਦੀ, ਤੂੰ ਸਾਡੇ ਪਿੰਡ ਨਵੀਂ ਨਵੀਂ ਆਈ ਲੱਗਦੀ। ਨਵੀਂ ਨਵੀਂ ਆਈ ਲੱਗਦੀ, ਤੂੰ ਸਾਡੇ ਪਿੰਡ ਨਵੀਂ ਨਵੀਂ ਆਈ ਲੱਗਦੀ।
ਸ਼ਹਿਰਾਂ ਵਿੱਚ ਲੱਗੀ ਹੁਸਨਾਂ ਦੀ ਸੇਲ ਵੇ, ਦਿਲਾਂ ਵਾਲੇ ਮਾਮਲੇ 'ਚ ਸਾਰੇ ਫੇਲ ਵੇ। ਸ਼ਹਿਰਾਂ ਵਿੱਚ ਲੱਗੀ ਹੁਸਨਾਂ ਦੀ ਸੇਲ ਵੇ, ਦਿਲਾਂ ਵਾਲੇ ਮਾਮਲੇ 'ਚ ਸਾਰੇ ਫੇਲ ਵੇ। ਅੰਦਰ ਹੀ ਤੜੇ ਰਹਿਣਾ ਜਿਵੇਂ ਜੇਲ੍ਹ ਵੇ, ਭਾਵੇਂ ਗਰਮੀ ਜਾਂ ਹੋਵੇ ਭਾਵੇਂ ਸਰਦੀ। ਪਿੰਡਾਂ ਨੂੰ ਪਸੰਦ ਕਰਦੀ ਮੈਂ ਸ਼ਹਿਰਾਂ ਨਾਲੋਂ ਪਿੰਡਾਂ ਨੂੰ ਪਸੰਦ ਕਰਦੀ।
ਪਿੰਡ ਸਾਡੇ ਪਾ ਕੇ ਆਈ ਪੈਰ ਲੀਰੇ ਸੂਟ, ਪੈਰਾਂ ਵਿੱਚ ਤੇਰੇ ਉੱਚੀ ਅੱਡੀ ਵਾਲੇ ਬੂਟ। ਪਿੰਡ ਸਾਡੇ ਪਾ ਕੇ ਆਈ ਪੈਰ ਲੀਰੇ ਸੂਟ, ਪੈਰਾਂ ਵਿੱਚ ਤੇਰੇ ਉੱਚੀ ਅੱਡੀ ਵਾਲੇ ਬੂਟ। ਤੋਰ ਤੇਰੀ ਲੱਗੇ ਜਿਵੇਂ ਹੋਵੇ ਰੰਗ ਰੂਟ, ਬੜੀ ਸੋਹਣੀ ਲੱਗੇ ਸੱਚੀ ਸੌ ਰੱਬ ਦੀ। ਨਵੀਂ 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 ਆਈ ਲੱਗਦੀ, ਤੂੰ ਸਾਡੇ ਪਿੰਡ ਨਵੀਂ ਨਵੀਂ ਆਈ ਲੱਗਦੀ। ਨਵੀਂ ਨਵੀਂ ਆਈ ਲੱਗਦੀ, ਤੂੰ ਸਾਡੇ ਪਿੰਡ ਨਵੀਂ ਨਵੀਂ ਆਈ ਲੱਗਦੀ।
ਤੂੰ ਵੀ ਕਦੇ ਆਵੀਂ ਸਾਡੇ ਸ਼ਹਿਰ ਚੱਲ ਕੇ, ਕਰ ਲਾਂਗੇ ਹੱਲ ਕੋਈ ਵਿਚੋਲਾ ਘੱਲ ਕੇ। ਤੂੰ ਵੀ ਕਦੇ ਆਵੀਂ ਸਾਡੇ ਸ਼ਹਿਰ ਚੱਲ ਕੇ, ਕਰ ਲਾਂਗੇ ਹੱਲ ਕੋਈ ਵਿਚੋਲਾ ਘੱਲ ਕੇ। ਦਿਲ ਤੈਨੂੰ ਦਿੱਤਾ ਤੈਨੂੰ ਤੱਖੀ ਮੱਲ ਕੇ, ਮੈਂ ਨਾ ਕਿਸੇ ਲੈਣ ਲਾਟ ਕੋਲੋਂ ਡਰਦੀ, ਪਿੰਡਾਂ ਨੂੰ ਪਸੰਦ ਕਰਦੀ, ਮੈਂ ਸ਼ਹਿਰਾਂ ਨਾਲੋਂ ਪਿੰਡਾਂ ਨੂੰ ਪਸੰਦ ਕਰਦੀ।
ਨਵੀਂ ਨਵੀਂ ਆਈ ਲੱਗਦੀ, ਤੂੰ ਸਾਡੇ ਪਿੰਡ ਨਵੀਂ ਨਵੀਂ ਆਈ ਲੱਗਦੀ।
ਪਿੰਡਾਂ ਨੂੰ ਪਸੰਦ ਕਰਦੀ, ਮੈਂ ਸ਼ਹਿਰਾਂ ਨਾਲੋਂ ਪਿੰਡਾਂ ਨੂੰ ਪਸੰਦ ਕਰਦੀ।
ਨਵੀਂ ਨਵੀਂ ਆਈ ਲੱਗਦੀ, ਤੂੰ ਸਾਡੇ ਪਿੰਡ ਨਵੀਂ ਨਵੀਂ ਆਈ ਲੱਗਦੀ।
ਬਹੁਤ ਹੀ ਪਿਆਰੀ ਆਵਾਜ਼। ਤੇ ਸਰ ਮੈਂ ਚਾਹਾਂਗੀ ਕਿ ਤੁਸੀਂ ਤੇ ਮੈਮ ਤੁਸੀਂ ਗਾਣਾ ਬਹੁਤ ਹੀ ਪਿਆਰਾ ਗਾਇਆ ਤੇ ਗਾਣੇ ਦੇ ਵਿੱਚ ਇੱਕ ਬੜਾ ਹੀ ਪਿਆਰਾ ਮੈਸੇਜ ਸੀਗਾ, ਤੇ ਮੈਂ ਚਾਹੂੰਗੀ ਜਿਹੜਾ ਤੁਸੀਂ ਪਿੰਡਾਂ ਤੇ ਸ਼ਹਿਰਾਂ ਦਾ ਜਿਹੜਾ ਡਿਫਰੈਂਸ ਦੱਸਿਆ ਹਨਾ, ਉਹਨੂੰ ਇੱਕ ਵਾਰ ਐਕਸਪਲੇਨ ਕਰੋ।
ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਜੀ ਬਹੁਤ ਤਰ੍ਹਾਂ ਦਾ ਅੰਤਰ ਹੁੰਦਾ ਗਾ, ਕਿਉਂਕਿ ਪਿੰਡਾਂ ਦੇ ਵਿੱਚ ਕੋਈ ਰੋਕ ਟੋਕ ਨਹੀਂ ਹੁੰਦੀ ਗੀ ਅਤੇ ਪਿੰਡਾਂ ਦੇ ਵਿੱਚ ਵਧੀਆ ਹੁੰਦਾ, ਖੁੱਲ੍ਹਾ ਜ਼ਿਆਦਾ ਵਧੀਆ ਹੁੰਦਾ ਪਿੰਡ ਜਾਣੀ ਕਿ। ਅਤੇ ਜਿਹੜਾ ਸ਼ਹਿਰਾਂ ਦੇ ਵਿੱਚ ਰਹਿਣਾ ਹੁੰਦਾ, ਸ਼ਹਿਰਾਂ ਦੇ ਵਿੱਚ ਭੀੜੀ ਜਗ੍ਹਾ, ਭੀੜੇ ਮਕਾਨ, ਕਿਉਂਕਿ ਸਾਰਾ ਪਰਿਵਾਰ ਇੱਕ ਜਗ੍ਹਾ ਉਸ ਤਰ੍ਹਾਂ 'ਤੇ ਹੈ ਜੀ। ਹਾਂਜੀ।
ਤੇ ਸਰ ਮੈਂ ਤੁਹਾਡੇ ਤੋਂ ਵੀ ਜਾਣਨਾ ਚਾਹਾਂਗੀ ਕਿ ਮਤਲਬ ਤੁਸੀਂ ਵੀ ਬਹੁਤ ਇਸ ਗਾਣੇ ਵਿੱਚ ਡਿਫਰੈਂਸ ਦੱਸਿਆ ਹੈ ਕਿ ਮਤਲਬ ਉਹ ਸ਼ਹਿਰ ਤੋਂ ਆਈ ਹੈ, ਪਹਿਲੀ ਵਾਰੀ ਆਈ ਹੈ, ਤੇ ਤੁ ਇਹ ਕੀ ਸੋਚ ਕੇ ਤੁਸੀਂ ਗਾਣਾ ਗਾਇਆ ਤੇ ਕੀ ਸੋਚ ਕੇ ਗਾਣਾ ਲਿਖਿਆ?
ਇਹ ਗੀਤ ਜੀ ਗੁਰਜੰਟ ਤੱਖੀ ਮੱਲ ਕੇ ਉਹਨਾਂ ਦਾ ਲਿਖਿਆ ਹੋਇਆ ਗੀਤ ਹੈ ਜੀ।
ਅੱਛਾ ਜੀ।
ਪਿੰਡਾਂ ਦਾ ਤੇ ਸ਼ਹਿਰਾਂ ਦਾ ਅੰਤਰ ਬਹੁਤ ਹੈ ਜੀ।
ਹਾਂਜੀ ਹਾਂਜੀ।
ਵੈਸੇ ਤਾਂ ਤਕਰੀਬਨ ਹੁਣ ਤਾਂ ਫਰਕ ਬਹੁਤ ਪੈ ਗਿਆ, ਪਿੰਡਾਂ ਪਿੰਡ ਵੀ ਸ਼ਹਿਰਾਂ ਵਰਗੇ ਬਣਦੇ ਜਾਂਦੇ ਆ, ਪਰ ਫਿਰ ਵੀ ਹਾਲੇ ਵੀ ਅੰਤਰ ਹੈ, ਕਿਉਂਕਿ ਖੁੱਲ੍ਹੀ ਹਵਾ ਹੈ ਜੀ।
ਹਾਂਜੀ ਹਾਂਜੀ।
ਖੁੱਲ੍ਹੀ ਹਵਾ ਕੇ ਸੀਵਰੇਜ ਦਾ ਕੋਈ ਪ੍ਰੋਬਲਮ ਨਹੀਂ, ਜਿੱਧਰ ਮਰਜ਼ੀ ਤੁਰਿਆ ਫਿਰੇ ਜੀ, ਜਿੱਥੇ ਮਰਜ਼ੀ ਬਾਹਰ ਜਾਓ ਅੰਦਰ ਜਾਓ, ਕੋਈ ਪ੍ਰੋਬਲਮ ਨਹੀਂ ਪਿੰਡਾਂ ਦੇ ਵਿੱਚ ਜੀ।
ਹਾਂਜੀ ਹਾਂਜੀ।
ਸੁਬਾਹ ਜਦੋਂ ਜਾਂਦੇ ਸੈਰ ਕਰਨ, ਹਾਂ, ਖੇਤਾਂ 'ਚ ਜਾ ਵੜੀ ਦਾ ਬਾਹਰ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਉੱਥੇ ਤੋਂ ਖੂਹ ਦਾ ਡੱਡੂ ਖੂਹ 'ਚ ਹੀ ਰਹਿ ਜਾਂਦਾ ਫਿਰ ਜੀ।
ਹਾਂਜੀ।
ਹਾਂਜੀ।
ਤੇ ਸਰ ਮੈਂ ਚਾਹਾਂਗੀ ਕਿ ਜਾਣ ਤੋਂ ਪਹਿਲਾਂ ਤੁਸੀਂ ਜਿਹੜੇ ਸਾਡੀ ਆਡੀਅੰਸ ਦੇਖ ਰਹੀ ਹੈ ਤੇ ਜਿਹੜੇ ਸਾਡੇ ਐਨ ਆਰ ਆਈ ਵੀਰ ਦੇਖ ਰਹੇ ਉਹਨਾਂ ਨੂੰ ਇੱਕ ਪਿਆਰਾ ਜਿਹਾ ਮੈਸੇਜ ਦਿਓ।
ਮੈਸੇਜ ਤਾਂ ਇਹੀ ਹੈ ਜੀ ਵੀ ਸਾਡਾ ਸਹਿਯੋਗ ਦੇ, ਕੋਈ ਸਪੋਰਟ ਕਰੇ ਤਾਂ ਅਸੀਂ ਉਹਨਾਂ ਦੇ ਧੰਨਵਾਦੀ ਹੋਵਾਂਗੇ, ਅਸੀਂ ਵੀ ਕਿਸੇ ਜਾਣੀ ਕਿ ਆਪਦਾ ਸੁਪਨਾ ਪੂਰਾ ਕਰ ਸਕੀਏ।
ਹਾਂਜੀ।
ਹਾਂਜੀ, ਇਹੀ ਜਾਣੀ ਕਿ ਰਿਕੁਐਸਟ ਹੀ ਹੈ ਜੀ। ਹਾਂਜੀ।
ਤੇ ਮੈਮ ਮੈਂ ਵੀ ਤੁਹਾਡੇ ਤੋਂ ਵੀ ਚਾਹੂੰਗੀ ਕਿ ਤੁਸੀਂ ਸਾਡੀ ਆਡੀਅੰਸ ਨੂੰ ਤੇ ਜਿਹੜੇ ਸਾਡੇ ਐਨ ਆਰ ਆਈ ਵੀਰ ਦੇਖ ਰਹੇ ਉਹਨਾਂ ਨੂੰ ਇੱਕ ਪਿਆਰਾ ਜਿਹਾ ਮੈਸੇਜ ਦਿਓ।
ਮੈਸੇਜ ਤਾਂ ਜੀ ਇਹੀ ਦੇਣਾ ਚਾਹੁੰਦੇ ਵੀ ਸਾਡੀ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਜਿਹੜਾ ਸਾਡਾ ਸੁਪਨਾ ਸੀਗਾ ਕਦੇ ਸੁਪਨਾ ਨਾ ਬਣ ਕੇ ਰਹਿ ਜੇ।
ਤਾਂ ਬਹੁਤ ਹੀ ਵਧੀਆ।
ਤਾਂ ਮੈਂ
ਜਿਹੜੇ ਮੇਰੇ ਐਨ ਆਰ ਆਈ ਵੀਰ ਦੇਖ ਰਹੇ ਨੇ, ਮੈਂ ਚਾਹੂੰਗੀ ਕਿ ਪਲੀਜ਼ ਤੁਸੀਂ ਇਸ ਜੋੜੀ ਨੂੰ ਜ਼ਰੂਰ ਸਪੋਰਟ ਕਰਨਾ। ਜਿਸ ਤਰ੍ਹਾਂ ਸਾਗਰ ਦੀ ਇੰਡੀਕਾ ਉੱਨੀ ਸਾਲ ਬਾਅਦ ਚੱਲ ਸਕਦੀ ਹੈ, ਤਾਂ ਪਲੀਜ਼ ਇਹਨਾਂ ਦੀ ਵੀ ਛੋਟੀ ਜਿਹੀ ਫੈਮਿਲੀ ਹੈ, ਇਹਨਾਂ ਦਾ ਬਹੁਤ ਸੋਹਣਾ ਪਰਿਵਾਰ ਹੈ, ਪਰ ਗਰੀਬੀ ਕਾਰਨ ਇਹ ਅੱਗੇ ਨਹੀਂ ਵਧ ਸਕੇ। ਤੁਸੀਂ ਇਹਨਾਂ ਦੀ ਆਵਾਜ਼ ਤਾਂ ਸੁਣ ਹੀ ਚੁੱਕੇ ਹੋ ਕਿ ਆਵਾਜ਼ ਵਿੱਚ ਕੋਈ ਗੱਲਬਾਤ ਹੈ। ਤੇ ਮੈਂ ਚਾਹੂੰਗੀ ਪਲੀਜ਼ ਜਿਹੜੇ ਮੇਰੇ ਐਨ ਆਰ ਆਈ ਵੀਰ ਦੇਖ ਰਹੇ ਨੇ, ਪਲੀਜ਼ ਇਹਨਾਂ ਦੀ ਵੱਧ ਤੋਂ ਵੱਧ ਜਿੰਨੀ ਹੋ ਸਕੇ ਸਪੋਰਟ ਕਰਨਾ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਜੀ। ਤੇ ਦੇਖਦੇ ਰਹੋ J S D Punjab media, ਇੱਦਾਂ ਦੀਆਂ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।